ਸਰ ਅਸੀਂ ਤੁਸੀਂ ਡੋਰ ਟੂ ਡੋਰ ਸਰ ਪ੍ਰਚਾਰ ਕਰਾਵੇ ਤੁਹਾਨੂੰ ਕਿੰਨਾ ਆ ਰਿਹਾ ਨਰਮ ਦੇਖੋ ਡੋਰ ਟੂ ਡੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਹਾਂਜੀ ਔਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਔਰ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਵਲਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ ਸਰਦਾਰ ਕੁਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੇਖੋ ਇਹ ਕਿਸੇ ਇੰਡੀਵਿਜੂਅਲੀ ਨਹੀਂ ਕਿਸੇ ਪਾਰਟੀ ਦੀ ਗੱਲ ਨਹੀਂ ਅਮਨ ਸ਼ਾਂਤੀ ਚੈਨ ਲਈ ਆਪਾਂ ਵੋਟ ਕੁਲਵਿੰਦਰ ਸਿੰਘ ਜੀ ਦੇ ਨਾਮ ਸਰ ਇੱਕ ਸੰਤਪੁਰੇ ਮਲੇਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ ਪਰਸੋਂ ਇੰਡੀਅਨ ਸਾਹਿਬ ਉੱਥੇ ਗਏ ਸੀਗੇ ਉਹ ਕਹਿੰਦੇ ਰਾਣਾ ਜੀ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ ਕਰ ਉਹਨਾਂ ਨੇ ਸਿਰਫ ਕੰਮਲੀ ਓਪਨਿੰਗ ਕੀਤੀ ਪਾ ਇੰਡੀਅਨ ਨੂੰ ਕੀ ਪਤਾ ਇੰਡੀਅਨ ਨੂੰ ਕੁਝ ਪਤਾ ਜਿੰਨੇ ਕਿਨੇ ਤਿੰਨ ਹੋ ਗਏ ਕਾਂਗਰਸ ਪਾਰਟੀ ਨੂੰ ਰਾਜ ਤੋਂ ਗਏ 27 ਮਹੀਨੇ ਹੋ ਗਏ 27 ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ ਹਾਂ ਲੱਗਿਆ ਕਾਂਗਰਸ ਦੇ ਰਾਜ ਚ ਇਤਾਂ ਦੇ 9 ਪਹੋਰਿਆ ਇੰਡੀਅਨ ਜਾ ਕੇ ਵੇਖ ਕੇ ਆ ਪਾਈ ਤੂੰ ਸਾਡਾ ਵੀਰ ਐ ਐਵੇਂ ਬਿਆਨ ਨਹੀਂ ਦੇਈਦਾ ਹੁੰਦਾ ਤਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਫਰੋਂ ਹਦਾਇਤ ਆ ਕਿ ਕੋਈ ਕੰਮ ਨਾ ਕਰੋ ਨੌਟ ਯੂਰ ਇਹੋ ਜਿਹਾ ਹੋ ਰਿਹਾ ਸਵਿਰਾ ਨੇ ਇਹਨੇ ਡਾਕ ਦਿੱਤੇ ਉਹ ਕਾਨੂੰਨੀ ਦਿਸੇ ਔਰ 14 ਕਰੋੜ 60 ਲੱਖ ਰੁਪਈਆ ਕਮੇਟੀ ਚ ਪਿਆ ਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ ਤੁਹਾਡੇ ਤੋਂ ਕੁਝ ਹੁੰਦਾ ਨਹੀਂ ਯਾਰੋ ਇਹ ਜਾਣ ਬੁਝ ਕੇ ਸੰਤਾਪ ਲੋਕ ਕੋਲੋਂ ਪੈਸਾ ਹੁੰਦਾ 10 ਕਰੋੜ ਉਹ ਚਲੇ ਗਿਆ ਵੀ ਗੱਲਾਂ ਕਿਹੜੀਆਂ ਕਰਦੇ ਹੋ ਮੰਗੀ ਸਰ ਜੀ ਇਹਨਾਂ ਨਾਲ ਗੱਲ ਕੀਤੀ ਹੈ ਕਿ ਰਾਣਾ ਸਾਹਿਬ ਨੇ ਸ਼ਹਿਰ ਦਾ ਵਿਕਾਸ ਕਰਾ ਕੀਤਾ ਵਾ ਸੀਵਰੇਜ ਮੁਸੀਆ ਕੀਤੀ ਆ ਹਨ ਕੀਤੀ ਆ ਉਹ ਕਹਿੰਦੇ ਰਾਣਾ ਸਾਹਿਬ ਘੜਾ ਆਪਣੇ ਕੋਲੋਂ ਪੈਸੇ ਲਾ ਰਿਹਾ ਹੈ ਰਾਣਾ ਨੇ ਯਾਰ ਮੇਰੀ ਗੱਲ ਸੁਣਨਾ ਇਹ ਰਾਣਾ ਨਹੀਂ ਲਾ ਰਿਹਾ ਤੇ ਲੋਕ ਲੋਕ ਜਾਣਦੇ ਖੌਣ ਲਾ ਰਿਹਾ ਇਹ ਗੱਲਾਂ ਨਾਲ ਲੀਡਰ ਨਹੀਂ ਕੋ ਬਣਦਾ ਹੁੰਦਾ ਜੈ ਹਿੰਦ ਠੀਕ ਹੈ ਸਰ ਕੀ ਇੰਡੀਅਨ ਸਰ ਸਰ ਬੜਾ ਬੋਲੇ ਹੀ ਗੱਲ ਕੋਈ ਕਰਨ ਬੋਲਣ ਦੇ ਫੈਸਲੇ ਤੋਂ ਕਿਹਦੀ ਕੋਈ ਨਹੀਂ ਚੇਅਰਮੈਨ ਸਾਹਿਬ ਕੀ ਮੋਟੇ ਸੀ ਕਿ ਅੱਜ ਹੀ ਤੁਹਾਡੀ ਪ੍ਰੈਸ ਕਾਨਫਰੰਸ ਤਾਂ ਜਿਵੇਂ ਕਿ ਇਲੈਕਸ਼ਨ ਦਾ ਦੌਰ ਵੀ ਚੱਲ ਰਿਹਾ ਹੈ ਇਦਾਂ ਦੀ ਕੀ ਮਤਲਬ ਕਿ ਐਮਰਜੈਂਸੀ ਪੈ ਗਈ ਕਿ ਤੁਹਾਡੇ ਡਿਵੈਲਪਮੈਂਟ ਤੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਦੇਖੋ ਸਾਡੇ ਕਪੂਰਥਲ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਕਪੂਰਥਲੇ ਦੇ ਜਿਹੜੇ ਵਾਰਡ ਨੰਬਰ 37 ਤੇ 38 ਦੇ ਵਿੱਚ ਜਿਹੜੇ ਪੰਪ ਲੱਗੇ ਨੇ ਉਹ ਪੰਜਾਬ ਸਰਕਾਰ ਦੇ ਜਦੋਂ ਕਾਰਜਕਾਲ ਸੀਗਾ ਹੁਣ ਤਾਂ ਚਲੋ ਕੋਡ ਲੱਗਾ ਹੋਇਆ ਜਦੋਂ ਪੰਜਾਬ ਸਰਕਾਰ ਦਾ ਸਾਡੇ ਮਾਜੋਬ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਕੰਮ ਸੀਗਾ ਉਹਦੇ ਵਿੱਚ ਸਾਡੇ ਜਿਹੜੇ ਵਾਰਡ ਦੇ ਪ੍ਰਧਾਨ ਨੇ ਸ਼ੇਖਰ ਕੁਮਾਰ ਜੀ ਜਸਪਾਲ ਜੀ ਹੋਗੇ ਜਾਂ ਬਲਾਕ ਪ੍ਰਧਾਨ ਅਨਮੋਲ ਜੀ ਹੋਗੇ ਤੇ ਜਿੰਨੇ ਵੀ ਉੱਥੇ ਸਾਥੀ ਨੇ ਹਰਮਿੰਦਰ ਸੁਖ ਨੇ ਸਾਰਿਆਂ ਦੇ ਕਿਹਦੇ ਉੱਤੇ ਉਹ ਜਿਹੜਾ ਕ ਪੰਪ ਦਾ ਕੰਮ ਚਾਲੂ ਹੋਇਆ ਜਿਹਦੇ ਵਿੱਚ ਆਹਾ ਗੋਇਲਟ ਟਿਊਬਵੈਲ ਸਟੋਰ ਹੈਗਾ ਆ ਜਿਹੜਾ ਨਾਬੇ ਦੇ ਵਿੱਚ ਹੈਗਾ 27 10 2022 ਨੂੰ ਇਹ ਆਰਡਰ ਦਿੱਤਾ ਗਿਆ ਵਰਕ ਆਰਡਰ ਜਿਹਦੇ ਵਿੱਚ ਇਹ ਮਤਾ ਪਾਇਆ ਗਿਆ ਸੀ 8 ਨੂੰ 2022 ਨੂੰ ਕਿ ਜਿਹੜਾ ਟਿਊਬਵਲ ਹੈਗਾ 38 ਲੱਖ ਰੁਪਏ ਦੇ ਦੋਨੇ ਵਾਰਡਾਂ ਦੇ ਵਿੱਚ 37 ਤੋਂ 38 ਲੱਖ ਰੁਪਏ ਦੇ ਵਿੱਚ ਜਿਹੜੇ ਲਗਾਏ ਜਾ ਰਹੇ 37 ਦੇ 37 ਵਾਰਡਾਂ ਦੇ ਵਿੱਚ 38 ਲੱਖ ਰੁਪਏ ਦੇ ਲਗਾਏ ਜਾ ਰਹੇ ਨੇ ਕੋਈ ਮਤਕੀ ਕਹਿ ਲੋ ਕਿ ਤੁਗਲਾ ਦੇ ਇਸ਼ੂ ਤੋਂ ਕ੍ਰੀਏਟ ਹੋ ਰਿਹਾ ਹੈ ਡਰ ਕਿ ਬਾਟ ਬਾਟ ਬਾਰਡ ਵਾਈਜ਼ ਜਿਹੜਾ ਕਿ ਤੁਸੀਂ ਵੀ ਪਬਲਿਕ ਦੇ ਵਿੱਚ ਵਿਚਰਦੇ ਪਏ ਤੇ ਐਮਐਲਏ ਸਾਹਿਬੀ ਵਿਚਰਦੇ ਜੀ ਪਰ ਕਾਰਨ ਕੀ ਇੱਕ ਤੇ ਕੋਈ ਹੋਰ ਕਾਰਨ ਤਾਂ ਨਹੀਂ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਨਹੀਂ ਕਾਰਨ ਹੋਰ ਕੋਈ ਨਹੀਂ ਹੈਗਾ ਮੈਂ ਤਾਂ ਇਹੀ ਚਾਹੁੰਦਾ ਕਿ ਐਮਐਲਏ ਸਾਹਿਬ ਤੁਸੀਂ ਲੋਕਾਂ ਨੂੰ ਘਬਰਾਹ ਨਾ ਕਰੋ ਪੂਰੀ ਕਾਗਜ਼ੀ ਕਾਰਵਾਈ ਐ ਇਸ ਸਰਕਾਰ ਦੇ ਵਿੱਚ ਕੰਮ ਹੋਇਆ ਹੈਗਾ ਇਹ ਸਰਕਾਰ ਦੇ ਵਿੱਚ ਲੋਕਾਂ ਨਹੀਂ ਇਹ ਸੁਵਿਧਾਵਾਂ ਲੈਂਤੀਆਂ ਹੋਈਆਂ ਤੁਸੀਂ ਕਹਿ ਰਹੇ ਹੋ ਕਿ ਇਹ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਹੋਇਆ ਸੀ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਕਾਰਪੋਰੇਸ਼ਨ ਕਮਿਸ਼ਨਰ ਕੰਮ ਨਹੀਂ ਕਰ ਰਹੀਏ ਕਾਰਪੋਰੇਸ਼ਨ ਕਮਿਸ਼ਨਰ ਦੇ ਸਾਈਨਾਂ ਦੇ ਅਧੀਨ ਹੀ ਇਹ ਜਿਹੜਾ ਹੈਗਾ ਆ ਇਹ ਵਰਕ ਆਰਡਰ ਦਿੱਤਾ ਗਿਆ ਤੁਸੀਂ ਇਹ ਕਹਿ ਰਹੇ ਹੋ ਕਿ ਰੋਕਿਆ ਗਿਆ ਪਰ ਉਹ ਮਾਨ ਸਰਕਾਰ ਨੂੰ ਲੋਕਾਂ ਨੂੰ ਤਾਂ ਕੀਤਾ ਜਾ ਰਿਹਾ ਹੈ ਸੁਵਿਧਾਵਾਂ ਨਾ ਦਿਓ ਉਹਨਾਂ ਨੂੰ ਕੀ ਲੋੜ ਹੈ ਸੁਵਿਧਾਵਾਂ ਰੋਕਣ ਦੀ ਉਹ ਤਾਂ ਕੰਮ ਕਰਦੇ ਪਏ ਨੇ ਓਲਰੇਡੀ ਤੇ ਗੱਲ ਕਰੀਏ ਕਹਿ ਲੋ ਕਿ ਸੁਣਨ ਚ ਤੇ ਇਹ ਵੀ ਆ ਰਿਹਾ ਕਿ ਜਿਹੜੇ ਕਿ ਐਮਐਲਏ ਸਾਹਿਬ ਐਮਐਲਏ ਵੱਲੋਂ ਤੁਹਾਨੂੰ ਮਤ ਕਿ ਗਲਤ ਸ਼ਬਦਾ ਦੀ ਵਰਤੋਂ ਕੀਤੀ ਗਈ ਹੈ ਜਿਸ ਨੂੰ ਲੈ ਕੇ ਮੇਨ ਪ੍ਰੈਸ ਕਾਨਫਰੰਸ ਦਾ ਰੀਜ਼ਨ ਇਹ ਹੀ ਸੀ ਦੇਖੋ ਰੀਜ਼ਨ ਇਹ ਵੀ ਸਿਗਾ ਕਿ ਮੈਂ ਲੋਕਾਂ ਨੂੰ ਜਿਹੜਾ ਪਿਛਲੀ ਕਾਂਗਰਸ ਸਰਕਾਰ ਦੇ ਸਾਡੇ ਐਮਐਲਏ ਜਿਹੜੇ ਗੁੰਮਰਾਹ ਕਰਦੇ ਨੇ ਮੈਂ ਤਾਂ ਬੇਸਿਕਲੀ ਇਸ ਲਈ ਸੱਧਿਆ ਜਿਹੜਾ ਉਹ ਗਲਤ ਉਹਨਾਂ ਨੇ ਬੋਲਿਆ ਮੇਰਾ ਉਹਦੇ ਬਾਰੇ ਵੀ ਦੱਸਣਾ ਸੀਗਾ ਕਿ ਬੜੇ ਸਿਆਣੇ ਬਿਆਣੇ ਬੰਦੇ ਹੋ ਕੇ ਇਹ ਆਪਣੀ ਮਾਨ ਮਰਿਆਦਾ ਤੋਂ ਬਾਹਰ ਹੋ ਕੇ ਜਿਹੜਾ ਕੋਈ ਗਲਤ ਅਲਫਾਜ਼ ਬੋਲਿਆ ਉਹਨਾਂ ਨੇ ਤੋ ਉਹ ਆਪ ਹੀ ਇਦਾਂ ਬੋਲਦੇ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਕਿਸੇ ਦਿਨ ਦੇ ਕਪੂਰਥਲੇ ਨੂੰ ਕਿਸੇ ਦੇਣਗੇ ਤੋ ਇਹ ਬੜੀ ਮਾੜੀ ਗੱਲ ਹੈਗੀ ਐ ਮੈਂ ਉਹ ਜਿਹੜੇ ਅਲਫਾਜ਼ ਨੇ ਉਹ ਤਾਂ ਮੈਂ ਬੋਲ ਵੀ ਨਹੀਂ ਸਕਦਾ ਮੈਂ ਤੁਹਾਨੂੰ ਦਿਖਾ ਵੀ ਨਹੀਂ ਸਕਦਾ ਕਿ ਕੀ ਕੀ ਅਲਫਾਜ਼ ਬੋਲੇ ਸੀਗੇ ਪਰ ਤੁਹਾਡੇ ਵੱਲੋਂ ਪਹਿਲਾਂ ਵੀ ਕਹ ਲੋ ਕਿ ਐਮਐਲਏ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਸਵੇਤ ਸਹਿਰ ਕਰਿਆ ਕਰੋ ਹਾਂ ਦੇਖੋ ਜੀ ਇਦਾਂ ਹੁੰਦਾ ਹੈ ਕਹਿੰਦੇ ਕਿ ਉਮਰ ਦਾ ਵੀ ਰਾਜੂ ਹੁੰਦਾ ਸਾਡੇ ਬਜ਼ੁਰਗ ਨੇ ਉਹ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆਂ ਬਜ਼ੁਰਗ ਜਿਹੜੇ ਸਾਡੇ ਸਮਾਜ ਦਾ ਸਰਮਾਇਆ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਤੁਸੀਂ ਸਾਡੇ ਅਰਿਆਂ ਨੂੰ ਸੇਧ ਦਿਓ ਕਿ ਰਾਜਨੀਤੀ ਦੇ ਵਿੱਚ ਉਹ ਜਿਹੜੇ ਹੈਗੇ ਨੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਐਸੇਲੇ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਲੱਗਦਾ ਨਹੀਂ ਕਿ ਕਹਿੰਦੇ ਕਿ ਰਾਜਨੀਤੀ ਦੇ ਵਿੱਚ ਕਿਸੇ ਕਿਸੇ ਨੂੰ ਵੀ ਕਿਸੇ ਅਦਰ ਪਾਰਟੀ ਦਾ ਵੀ ਹੋਵੇ ਇਹ ਜਿਹੜੀ ਗਲਤ ਸ਼ਬਦਾ ਦੀ ਵਰਤੋਂ ਕਰਨੀ जायਜ ਹੈ ਕਿ ਨਹੀਂ ਜੀ ਗਲਤ ਸ਼ਬਦ ਜਿਹੜੇ ਹੈਗੇ ਆ ਉਹ ਮੈਂ ਕਹਿੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ ਨਹੀਂ ਦੇਣੇ ਚਾਹੀਦੇ ਅਸੀਂ ਲੋਕ ਸਮਾਜ ਨੂੰ ਅਸੀਂ ਦਿਸ਼ਾ ਨਿਰਦੇਸ਼ ਦੇਣੇ ਹੁੰਦੇ ਆ ਇਹਦੀ ਬਜਾਏ ਕਿ ਜੇ ਅਸੀਂ ਗਲਤ ਅਲਫਾਜ਼ ਵਰਤਾਂਗੇ ਉਹ ਕਿਤੇ ਨਾ ਕਿਤੇ ਸਮਾਜ ਉਹਦੇ ਵਿੱਚ ਤੁਹਾਡੇ ਤੇ ਉਂਗਲ ਵੀ ਚੁੱਕੇਗਾ ਤੁਹਾਨੂੰ ਮਾੜਾ ਚੰਗਾ ਵੀ ਕਹੇਗਾ ਤੋਂ ਇਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੋਂ ਮੈਂ ਐਮਐਲਏ ਸਾਹਿਬ ਨੂੰ ਇਹ ਹੀ ਉਗਾਵਾਗਾ ਚਲੋ ਕੋਈ ਗੱਲ ਤੁਸੀਂ ਕਹਿ ਦਿੱਤਾ ਤੁਹਾਡੀ ਆਪਣੀ ਸੋਚ ਹੈ ਬਟ ਇਦਾਂ ਕਰਨਾ ਨਹੀਂ ਚਾਹੀਦਾ ਸੀ ਜੀ ਜੇ ਗੱਲ ਕਰੀ ਇਹ ਜੇ ਕਿ ਕੱਲ ਸ਼ੋਭਾ ਯਾਤਰਾ ਹੋਈ ਸ਼ੋਭਾ ਯਾਤਰਾ ਦੇ ਵਿੱਚ ਹੋਈ ਤਾਂ ਡੈਨਾਮਿਕੀ ਕਹ ਲਓ ਕਿ ਇਹ ਤੂੰ ਤੇ ਮੈਂ ਮੈਂ ਹੋ ਨਹੀਂ ਇਹੋ ਜੀ ਤਾਂ ਕੋਈ ਤੂੰ ਤੂੰ ਮੈਂ ਨਾ ਨਹੀਂ ਹੋਈ ਜੀ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਮੱਥਾ ਟੇਕਿਆ ਉਹਨਾਂ ਨੇ ਮੱਥਾ ਟੇਕਿਆ ਸਾਡੀ ਇਹੋ ਜੀ ਕੋਈ ਗੱਲਬਾਤ ਨਹੀਂ ਹੋਈ ਜੀ ਜੇ ਗੱਲ ਕਰੇ ਉਹ ਵੀ ਕਹਿ ਰਹੇ ਕਿ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵੱਲੋਂ ਉਹਨਾਂ ਸਰਕਾਰ ਦੇ ਵਿੱਚ ਅਟੇ ਕੋਈ ਉਹਨਾਂ ਕੋ ਕੰਮ ਲੱਤੇ ਗਏ ਕੋਈ ਦਰ ਹੀ ਕੋ ਗੱਲ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ 27 ਮਹੀਨੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਤੁਸੀਂ ਇੱਕ ਸਿਰਫ ਐਮ ਐਲ ਏ ਹੋ ਸਰਕਾਰ ਦੇ ਵਿੱਚ ਨਹੀਂ ਹੋ ਕਿ ਸਰਕਾਰਾਂ ਹੀ ਹਮੇਸ਼ਾ ਕੰਮ ਕਰਦੀਆਂ ਹੁੰਦੀਆਂ ਸਾਨੂੰ ਕਿ ਲੋੜ ਹੈ ਨਾਲ ਕੋ ਕੰਮ ਕਰਾਂ ਦੀ ਕਹਿਣ ਤਾਂ ਮਤਲਬ ਕਿ ਕ੍ਰੈਡਿਟ ਵਾਰ ਪਾਣੀ ਨੂੰ ਸਿਰਫ ਹਾਂ ਪਾਣੀ ਨੂੰ ਲੈ ਕੇ ਕ੍ਰੈਡਿਟ ਵਾਰ ਕੀਤਾ ਜਾ ਰਿਹਾ ਇਹਨਾਂ ਦੇ ਜਿਹੜੇ ਐਮ ਸੀ ਹੈਗੇ ਨੇ ਕਾਉਂਸਲਰ ਨੇ ਵਾਰਡ ਨੰਬਰ 37 ਤੋਂ 38 ਤੋਂ ਉਹ ਹੋਏ ਆਪਣੇ ਆਪ ਨੂੰ ਇਹ ਸ਼ੋਅ ਕਰਦੇ ਨੇ ਕਿ ਅਸੀਂ ਪਾਣੀ ਦਾ ਟੈਂਕਰ ਜਿਹੜਾ ਉੱਥੇ ਭੇਜ ਰਹੇ ਆ ਆਪੇ ਹੀ ਪਾਣੀ ਨੂੰ ਉਹ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਸੁਵਿਧਾਵਾਂ ਨਹੀਂ ਦਿੱਤੀਆਂ ਗਈਆਂ ਆਪੇ ਹੀ ਉਹ ਰੁਕੀਆਂ ਗਈਆਂ ਤੇ ਆਪੇ ਹੀ ਬਾਅਦ ਚ ਆਪਣਾ ਗੁੱਡਵਿਲ ਬਣਾਉਣ ਦੇ ਲਈ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਪਰ ਲੋਕਾਂ ਨੂੰ ਪਤਾ ਲੱਗਿਆ ਹੈਗਾ ਔਰ ਮੈਂ ਇਹ ਪੂਰਾ ਸਬੂਤ ਸਮੇਤ ਇਹ ਜਿਹੜਾ ਦਿਖਾ ਰਿਹਾ ਹੈਗਾ ਆ ਤੁਹਾਡੇ ਕੋਲ ਜਿੰਨੇ ਵੀ ਪੇਪਰਸ ਹੈਗੇ ਨੇ ਮੈਂ ਤੁਹਾਨੂੰ ਦਿਖਾ ਰਿਹਾ ਤੁਹਾਨੂੰ ਮੈਂ ਭੇਜ ਵੀ ਦਵਾਗਾ ਇਹ ਚ ਪ੍ਰੋਪਰ ਲਿਖਿਆ ਹੋਇਆ ਕਿ ਇਸ ਸਰਕਾਰ ਦੇ ਵਿੱਚ ਕੰਮ ਹੋਇਆ ਔਰ ਸਾਡੇ ਆਮ ਆਦਮੀ ਪਾਰਟੀ ਦੇ ਬੁਲੇਟਿਨ ਸਾਥੀਆਂ ਦੇ ਸਹਿਯੋਗ ਦੇ ਨਾਲ ਹੋਇਆ ਤੁਹਾਡਾ ਕਹਿਣ ਦਾ ਮਤਲਬ ਕੀ ਜਿਨ ਕੀ ਕਾਂਗਰਸ ਦੇ 50 ਐਮਸੀ ਆ ਕਿਤੇ ਨਾ ਕਿਤੇ ਲਾਹ ਪ੍ਰਵਾਈ ਦੇਖੋ ਉਹਨਾਂ ਨੂੰ ਦਿੱਕਤ ਤਾਂ ਹੋਏਗੀ ਨਾ ਜੇ ਸਰਕਾਰ ਕੰਮ ਕਰੇਗੀ ਤੇ ਉਹਨਾਂ ਦਾ ਕਿਤੇ ਨਾ ਕਿਤੇ ਕ੍ਰੈਡੀਬਿਲਟੀ ਘਟਦੀ ਹੈਗੀ ਹੈ ਤੇ ਉਹ ਕੋਸ਼ਿਸ਼ ਕਰਦੇ ਨੇ ਸਰਕਾਰ ਦੇ ਕੰਮ ਰੁਕੇ ਜਾਣ ਪਰ ਲੋਕ ਸਿਆਣੇ ਨੇ ਅਦਾ ਕੰਮ ਰੁਕਦੇ ਨਹੀਂ ਹੁੰਦੇ ਜਿਹੜੇ ਦਰਿਆ ਹੁੰਦੇ ਨੇ ਉਹਨਾਂ ਨੂੰ ਕਦੀ ਨੱਕੇ ਨਹੀਂ ਲੱਗਦੇ ਹੁੰਦੇ ਰਾਣਾ ਸਾਹਿਬ ਤੇ ਇਸ ਕਰਕੇ ਕੰਮ ਜਿਹੜੇ ਹੁੰਦੇ ਨੇ ਲੋਕ ਭਲਾਈ ਦੇ ਕਰਨ ਦਿਆ ਕਰੋ ਨਾ ਰੁਕਿਆ ਕਰੋ ਆਪਣੇ ਤੁਸੀਂ ਪੂਰੇ ਹਾਊਸ ਨੂੰ ਆਪਣੇ ਮੇਰ ਸਾਹਿਬ ਨੂੰ ਵੀ ਦੱਸੋ ਕਿ ਐਦਾਂ ਨਾ ਕਰਿਆ ਕਰਨ ਚੰਗਾ ਨਹੀਂ ਲੱਗਦਾ ਲੋਕ ਪਰੇਸ਼ਾਨ ਹੋ ਚੁੱਕੇ ਸੀਗੇ ਤੁਹਾਡੀਆਂ ਪਿਛਲੀਆਂ ਪਾਰਟੀਆਂ ਤੋਂ ਤਾਂ ਉਹਨਾਂ ਨੇ 92 ਸੀਟਾਂ ਦੇ ਕੇ ਤੁਹਾਡੇ ਰੀਆਂ ਪਾਰਟੀਆਂ ਨੂੰ ਗੁੱਠੇ ਲਾਇਆ ਹੋਇਆ ਪੂਰੇ ਪੰਜਾਬ ਦੇ ਵਿੱਚ ਜਿਹੜਾ ਤੁਹਾਡੇ ਵੱਲੋਂ ਤੇ ਲੱਟੂ ਵੀ ਮਿੱਠਾ ਕਰਾਇਆ ਪਰ ਜਿਹੜਾ ਉਹ ਤੋਂ ਘਾਟਨ ਕੀਤਾ ਉਹਨਾਂ ਦੀ ਵਾਈਫ ਨੇ ਬਟਨ ਦਬਕੇ ਕੀਤਾ ਜਿਹੜੇ ਐਕਸ ਐਮ ਐਲ اے ਨੇ ਕਪੂਰਥਲੇ ਦੇ ਰਾਜਪੰਸ ਕੋਹਰਾ ਨਾ ਉਹਨਾਂ ਨੂੰ ਐਦਾਂ ਕਰਨਾ ਨਹੀਂ ਚਾਹੀਦਾ ਸੀ ਕੋਡ ਲੱਗਾ ਹੋਇਆ ਹੈ ਇਲੈਕਸ਼ਨ ਕਮਿਸ਼ਨ ਦਾ ਰਾਜ਼ ਹੈਗਾ ਆ ਉਹ ਕ੍ਰੈਡਿਟ ਵਾਰਚ ਪੈਂਦੇ ਨੇ ਪਹਿਲਾਂ ਤੋਂ ਅਸੀਂ ਤਾਂ ਲੋਕਾਂ ਦੇ ਕੰਮ ਕਰਨੇ ਨੇ ਹਾਂਜੀ ਉਹਨਾਂ ਲਈ ਪਨਾ ਰਾਜ ਤੁਰਿਆ ਆਦਾ ਹਨ ਰਾਜ ਨਹੀਂ ਤੁਰਿਆ ਆਦਾ ਜੀ ਉਹ ਕ੍ਰੈਡਿਟ ਵਾਰਡ ਚ ਪਏ ਨੇ ਕਿ ਸਾਡੀਆਂ ਵੋਟਾਂ ਖੁੱਦੀਆਂ ਨਜ਼ਰ ਆ ਰਹੀਆਂ ਉਹਨਾਂ ਕੋ ਭੜਾਈ ਪਏ ਨੇ ਇਸ ਵੇਲੇ ਪੂਰੇ ਇਸ ਸੰਬੰਧੀ ਇਲੈਕਸ਼ਨ ਕਮਿਸ਼ਨ ਨੂੰ ਕੋਈ ਤੁਹਾਡੇ ਵੱਲੋਂ ਲਿਖੀ ਸ਼ਿਕਾਇਤ ਬਿਲਕੁਲ ਜੀ ਇਸ ਸੰਬੰਧੀ ਲਈ ਲਿਖਤੀ ਸ਼ਿਕਾਇਤ ਦਿੱਤੀ ਹੋਈ ਹੈ ਜੀ ਤਾਂ ਕੀ ਹੁਣ ਇਲੈਕਸ਼ਨ ਕਮਿਸ਼ਨ ਕੀ ਮੰਗ ਕਰਦੇ ਕਿ ਕਾਰਵਾਈ ਕੀ ਕੀਤੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮੰਗ ਕਰਦੇ ਆ ਕਿ ਇਹ ਕਿਸੇ ਵੀ ਪਾਰਟੀ ਵੱਲੋਂ ਇਹ ਪੋਲਿਟਿਕਲ ਸਟੰਟ ਨਹੀਂ ਖੇਡਿਆ ਜਾਣਾ ਚਾਹੀਦਾ ਤੇ ਜੇ ਉਹ ਉਹ ਉਹਨਾਂ ਨੇ ਗਲਤੀ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕੰਪਲੇਨਟ ਕੀਤੀ ਹੋ ਆਪੇ ਦੇਖਣਗੇ ਜੀ ਨਹੀਂ ਜਿਹੜ ਆਰਟੀ ਵਿਚਾਰ ਕਰਕੇ ਉਹਦੀ ਜਿਹੜੀ ਕੰਪਲੀਟ ਹੈਗੀ ਉਹ ਦਾਇਰ ਕਰਾਂਗੇ